ਉਹ ਕਹਿੰਦੇ ਜੀ ਬਹਿ ਜਾ ਮੋਟਰਸਾਈਕਲ ਤੇ।
ਹਾਂ।
ਮੈਨੂੰ ਧਮਕੀ ਦਿੱਤੀ, ਘਬਰਾਇਆ, ਘਬਰਾ ਗਿਆ ਮੈਂ ਤਾਂ। ਕਹਿੰਦਾ ਮਾਰ ਦਿਆਂਗੇ ਗੋਲੀ, ਐਂ ਕਰ ਦਿਆਂਗੇ, ਬਹਿ ਜਾ।
ਅੱਛਾ ਜੀ। ਹਾਂ। ਅੱਜ ਉਸ ਪਰਿਵਾਰ ਨਾਲ ਮਿਲਾਉਣ ਲੱਗੇ ਆ ਪੰਝੱਤਰ ਸਾਲਾਂ ਦਾ ਜਿਹੜਾ ਬਜ਼ੁਰਗ, ਜਿਹਦੇ ਦਿਨ ਦਿਹਾੜੇ ਹੱਥ ਦੇ ਵਿੱਚੋਂ ਇੱਕ ਸੋਨੇ ਦੀ ਅੰਗੂਠੀ ਖੋਹ ਕੇ ਲੈ ਗਏ ਤੇ ਜਿਹੜਾ ਉਹਦੇ ਜੇਬ ਦੇ ਵਿੱਚ ਪੰਜ ਹਜ਼ਾਰ ਰੁਪਇਆ ਸੀ ਉਹ ਵੀ ਖੋਹ ਕੇ ਲੈ ਗਏ ਆ। ਘਰ ਦੇ ਹਾਲਾਤ ਦੇਖੋ ਜਿਹੜੇ ਇੰਨੇ ਕੁ ਜ਼ਿਆਦਾ ਨਾਜ਼ੁਕ ਹੈ। ਬਜ਼ੁਰਗ ਜੋੜਾ ਰੋ ਰੋ ਕੇ ਜਿਹੜਾ ਉਹਨਾਂ ਦਾ ਬੁਰਾ ਹਾਲ ਆ। ਜਿਹੜੇ ਗਾਡਰ ਉਹ ਵੀ ਗਲੇ ਪਏ, ਜਿਹੜੇ ਬੱਤੇ ਆ ਉਹ ਵੀ ਗਲੇ ਪਏ ਆ। ਕਿਸੇ ਟਾਈਮ ਵੀ ਆ ਕੇ ਇਹ ਭਾਣਾ ਨਾ ਵਾਪਰੇ ਕਿ ਇਹ ਛੱਤ ਥੱਲੇ ਆ ਕੇ ਡਿੱਗ ਸਕਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਡਿਸਟ੍ਰਿਕਟ Faridkot ਦੇ ਸ਼ਹਿਰ ਜੈਤੋ ਮੰਡੀ ਦੇ ਵਿੱਚ ਤੇ ਆਪਣੇ ਨਾਲ ਇੱਕ ਪਰਿਵਾਰ ਹੈ ਜਿਨ੍ਹਾਂ ਨਾਲ ਪਿਛਲੇ ਦਿਨੀ ਜਿਹੜਾ ਭਾਣਾ ਵਾਪਰਿਆਗਾ। ਅੰਕਲ ਜੀ, ਤੁਸੀਂ ਕਿਸ ਟਾਈਮ ਤੇ ਜਿਹੜਾ ਮੋਟਰਸਾਈਕਲ ਤੇ ਜਾ ਰਹੇ ਸੀ? ਮੋਟਰਸਾਈਕਲ ਤੇ ਤੁਸੀਂ ਜਾ ਰਹੇ ਸੀ ਕਿ ਤੁਹਾਨੂੰ ਬਹਾਇਆ ਸੀਗਾ?
ਹਾਂਜੀ, ਮੋਟਰਸਾਈਕਲ ਤੇ ਜੀ ਉਹਨਾਂ ਨੇ ਬਹਾ ਲਿਆ ਇੱਕ ਨੇ, ਕਹਿੰਦਾ ਬੈਠ, ਤੇ ਮੁੜ ਕੇ ਫਿਰ ਮੈਂ ਤਾਂ ਘਬਰਾ ਗਿਆ ਤੇ ਮੈਂ ਤਾਂ ਕੋਈ ਸੁਰਤ ਸਰਤ ਜੀ ਨਹੀਂ ਰਹੀ।
ਅੱਛਾ,
ਤੇ ਉਹ
ਕੁਛ ਉਹਨਾਂ ਨੇ ਖਵਾਇਆ ਸੀ ਜਾਂ ਸੰਘਾਇਆ ਸੀ ਜਾਂ ਕੁਛ?
ਫਿਰ ਗੋ ਗੋਲੀ ਗਾਲੀ ਕੀ ਕਹੀ?
ਦੇਖੋ ਮੈਨੂੰ ਪਤਾ ਨਹੀਂ ਲੱਗਿਆ, ਖਵਾਇਆ ਤਾਂ ਕੁਛ ਨਹੀਂ, ਮੈਂ ਕਿਹਾ ਸੁਣਾ ਜੇ ਉਹ ਦਿੱਤਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਔਰ ਫਿਰ ਗੋਲੀ ਕੀ ਕਹੀ ਸੀ?
ਤੇ ਤੇ ਬਹਾ ਕੇ ਤੇ ਮੈਨੂੰ ਤੇਜ਼ੀ ਨਾਲ ਮੋਟਰਸਾਈਕਲ ਲੈ ਗਿਆ ਕੱਢ ਕੇ।
ਅੱਛਾ ਜੀ, ਇੱਕੋ ਦਮ ਤੇਜ਼ੀ ਨਾਲ।
ਹਾਂਜੀ, ਪੂਰੀ ਤੇਜ਼ੀ ਨਾਲ ਹੀ ਚੱਲਦਾ ਰਿਹਾ ਮੋਟਰਸਾਈਕਲ। ਤੇ ਉਹ ਉੱਥੇ ਪੱਠੇ ਦੋਨੇ, ਉਹਨਾਂ ਤੋਂ ਥੋੜ੍ਹਾ ਜਿਹਾ ਗਾਹਾਂ ਜਾ ਕੇ ਪਹੀ ਮੁੜਦੀ ਹੈ ਇੱਧਰ ਨੂੰ ਸੱਜੇ ਹੱਥ ਨੂੰ, ਉਸ ਪਹੀ ਤੇ ਲੈ ਗਿਆ।
ਜੀ ਜੀ।
ਤੇ
ਤੁਹਾਨੂੰ ਜਦੋਂ ਮੋਟਰਸਾਈਕਲ ਤੇ ਬਹਾਇਆ ਉਹਨਾਂ ਨੇ ਕੀ ਕਹਿ ਕੇ ਬਹਾਇਆ?
ਉਹ ਕਹਿੰਦੇ ਜੀ ਬਹਿ ਜਾ ਮੋਟਰਸਾਈਕਲ ਤੇ।
ਹਾਂ।
ਮੈਨੂੰ ਧਮਕੀ ਦਿੱਤੀ, ਘਬਰਾਇਆ, ਘਬਰਾ ਗਿਆ ਮੈਂ ਤਾਂ। ਕਹਿੰਦਾ ਮਾਰ ਦਿਆਂਗੇ ਗੋਲੀ, ਐਂ ਕਰ ਦਿਆਂਗੇ, ਬਹਿ ਜਾ ਬਸ।
ਅੱਛਾ ਜੀ। ਹਾਂ।
ਮੈਂ ਜੀ ਘਬਰਾ ਗਿਆ, ਮੁੜਕਾ ਆ ਗਿਆ ਮੈਨੂੰ ਤੇ ਮੈਂ ਆਖਿਆ ਚਾਣ ਚੱਕ ਵੀ ਬਣ ਕੀ ਗਿਆ ਇਹ।
ਤੁਸੀਂ ਮੋਟਰਸਾਈਕਲ ਤੇ ਬਹਿ ਗਏ। ਹਾਂ ਹਾਂ।
ਤੇ ਮੈਨੂੰ ਲੈ ਗਿਆ ਉੱਥੇ, ਉੱਥੇ ਲਿਜਾ ਕੇ ਤੇ ਟਿਊਬਵੈੱਲ ਤੇ ਕਹਿੰਦੇ ਲਿਆ ਕੱਢ ਕੀ ਹੈ।
ਅੱਛਾ ਜੀ। ਹਾਂ। ਅੱਛਾ ਜੀ।
ਮੈਂ ਕਿਹਾ ਮੇਰੇ ਕੋਲ ਕੀ ਆ।
ਤੁਸੀਂ ਖੜੇ ਕਿੱਥੇ ਸੀ? ਫਾਟਕਾਂ ਕੋਲੇ ਖੜੇ ਸੀ?
ਹਾਂਜੀ, ਫਾਟਕਾਂ ਤੇ ਇੱਥੇ ਹੀ।
ਜੈਤੋ ਸ਼ਹਿਰ, ਉੱਥੇ ਰਸ਼ ਕਾਫੀ ਹੁੰਦਾ ਫਾਟਕਾਂ ਤੇ, ਹਨਾ?
ਹਾਂਜੀ, ਰਸ ਰੁਸ ਤਾਂ ਹੁੰਦਾ ਹੀ ਆ।
ਤੇ ਤੁਹਾਨੂੰ ਜਿਹੜੇ ਦੋ ਜਣੇ ਮੋਟਰਸਾਈਕਲ ਤੇ ਆਏ ਜਿਹਨੂੰ ਕਹਿ ਤੁਹਾਨੂੰ ਕਹਿਣ ਲੱਗੇ ਵੀ ਬਹਿ ਜਾ, ਤੁਸੀਂ ਉੱਥੇ ਕੋਈ ਰੌਲਾ ਰੂਲਾ ਨਹੀਂ ਪਾਇਆ?
ਹਾਂ, ਮੈਂ ਮੈਂ ਮੈਨੂੰ ਸੁਰਤ ਨਹੀਂ ਟਿਕਾਣੇ ਰਹੀ ਮੇਰੇ ਤਾਂ, ਮੈਂ ਤਾਂ ਘਬਰਾ ਗਿਆ ਊਂ ਹੀ। ਮੈਨੂੰ ਤਾਂ ਮੈਂ ਕਿਹਾ ਕੀ ਬਣ ਗਿਆ ਇਹ ਤੇਰੇ ਨਾਲ ਅਚਾਨਕ ਹੀ।
ਵੀ ਗੋਲੀ ਦੀ ਆਖਿਆ ਨਾ ਵੀ ਗੋਲੀ ਮਾਰ ਦਿਆਂਗਾ।
ਮੈਂ ਤਾਂ ਮੁੜਕੋ ਮੁੜਕੀ ਹੋ ਗਿਆ, ਬਲੱਡ ਪਤਾ ਨਹੀਂ ਹਾਈ ਹੋ ਗਿਆ ਮੇਰਾ ਤਾਂ।
ਅੱਛਾ, ਤੁਹਾਨੂੰ ਕਹਿੰਦੇ
ਡਰਾ ਤਾਂ ਇੱਕ ਦਿਨ ਡਰਾ ਤਾ ਨਾ, ਕਹਿੰਦੇ ਗੋਲੀ ਮਾਰ ਦਿਆਂਗੇ ਤੈਨੂੰ, ਬਸ ਇਹ ਡਰ ਕੇ ਬਸ ਬਹਿ ਗਿਆ।
ਬਲੱਡ ਵੈਸੇ ਗੋਲੀ ਖਾਂਦਾ ਹੀ ਆ ਬਲੱਡ ਦੀ, ਤੇ ਮੈਨੂੰ ਤਾਂ ਘਬਰਾਹਟ ਜਿਹੀ ਬਾਹਲੀ ਹੋ ਗਈ ਤੇ
ਜੀ।
ਵੇਖੋ, ਪਿਛਲੇ ਦਿਨੀ ਜਿਹੜਾ ਇਹਨਾਂ ਕੋਲੇ ਮੋਟਰਸਾਈਕਲ ਤੇ ਫਾਟਕਾਂ ਕੋਲੇ ਅੰਕਲ ਜੀ, ਅੱਛਾ, ਸਵਾ ਗਿਆਰਾਂ ਵਜੇ ਦੀ ਗੱਲ।
ਇਹ ਸਵਾ ਕੁ ਗਿਆਰਾਂ ਵਜੇ ਦੀ ਗੱਲ ਹੈ। ਹਾਂਜੀ, ਗਿਆਰਾਂ ਵਜੇ ਵੀਹ ਮਿੰਟ ਬਸ ਇੰਨਾ ਕੁ ਸੀ।
ਫਾਟਕਾਂ ਤੇ ਅੰਕਲ ਜੀ ਜਿਹੜੇ ਖੜੇ ਸੀਗੇ ਤੇ ਇੱਕੋ ਦਮ ਦੋ ਜਾਣੇ ਮੋਟਰ ਸਵਾਰ ਤੇ ਆਏ ਹਨਾ।
ਹਾਂਜੀ
ਉਸ ਤੋਂ ਬਾਅਦ ਕੀ ਹੋਇਆ ਕਿ ਉਹ ਮੋਟਰਸਾਈਕਲ ਤੇ ਜਿਹੜੇ ਦੋ ਸਵਾਰ ਜਣੇ ਆਏ ਆ, ਉਹ ਤੁਹਾਨੂੰ ਕਹਿੰਦੇ ਵੀ ਤੂੰ ਮੋਟਰਸਾਈਕਲ ਤੇ ਬੈਠ ਇੱਕੋ ਦਮ।
ਹਾਂਜੀ,
ਉਸ ਤੋਂ ਬਾਅਦ ਤੁਸੀਂ ਮੋਟਰਸਾਈਕਲ ਤੇ ਬੈਠੇ ਤਾਂ ਤੁਸੀਂ ਕੋਈ ਰੌਲਾ ਨਹੀਂ ਪਾਇਆਗਾ, ਤੁਸੀਂ ਘਬਰਾ ਗਏ।
ਬੈਠੇ। ਰੌਲਾ ਉਹਨਾਂ ਨੇ ਪਾਉਣੇ ਨਹੀਂ ਦਿੱਤਾ, ਕਹਿੰਦਾ ਬਹਿ ਜਾ ਚੁੱਪ ਕਰਕੇ, ਰੌਲਾ ਨਾ ਪਾਈ।
ਅੱਛਾ ਜੀ, ਅੱਛਾ ਜੀ।
ਤੇ ਮੈਂ ਸਭ ਮੁੜਕੋ ਮੁੜ ਕੇ
ਤੁਸੀਂ ਕੋਲੇ ਸੀ ਉਸ ਟਾਈਮ ਜੀ?
ਨਹੀਂ, ਮੈਂ ਹੀ ਨਹੀਂ ਸੀ ਕੋਲੇ, ਹੀ ਨਹੀਂ ਸੀ।
ਘਬਰਾ ਗਿਆ, ਕੋਈ ਨਹੀਂ ਸੀ ਕੋਲੇ ਸਾਡੇ।
ਤੁਹਾਨੂੰ ਪੁੱਛਿਆ ਉੱਥੇ ਵਾਰਦਾਤ ਨੇੜੇ ਆਸੇ ਪਾਸੇ ਜੀ?
ਨਹੀਂ, ਮੈਂ ਅਸੀਂ ਪੁੱਛਿਆ ਜੀ, ਮਤਲਬ ਆਹ ਆਖਿਆ ਕਿ ਇੱਕ ਵਾਰ ਆਖਦਾ ਸੀ ਇੱਧਰ ਨੂੰ ਲੈ ਕੇ ਗਿਆ ਬੰਦਾ ਬਹਾ ਕੇ ਮੋਟਰਸਾਈਕਲ ਤੇ, ਬਹਾ ਕੇ ਲੈ ਕੇ ਗਿਆ ਜੀ।
ਅੱਛਾ, ਅੱਛਾ ਜੀ। ਉਹਨਾਂ ਨੇ ਜਿਹੜੇ ਜਿੱਥੋਂ ਜਿੱਥੇ ਅੰਕਲ ਜੀ ਖੜੇ ਸੀਗੇ ਉਸ ਟਾਈਮ ਜਿਹੜੇ ਉੱਥੇ ਬੰਦੇ ਚਾਰ ਨੇੜੇ ਤੇੜੇ ਦੁਕਾਨਾਂ ਵਾਲੇ ਸੀ, ਜਾਂ ਉਹਨਾਂ ਨੂੰ ਪੁੱਛਿਆ ਵੀ ਕੌਣ ਸੀ, ਕਿਵੇਂ ਨਹੀਂ ਸੀ?
ਬਸ ਇੰਨੀ ਗੱਲ ਦੱਸੀ ਉਹਨਾਂ ਨੇ। ਨਹੀਂ ਨਹੀਂ, ਉਹਨਾਂ ਨੂੰ ਕੁਛ ਵੀ ਨਹੀਂ ਆਖਿਆ। ਉਹਨਾਂ ਨੇ ਅਸੀਂ ਪੁੱਛਿਆ ਸੀ ਇੱਥੇ ਕੋਈ ਬਹਾ ਬਹਾ ਕੇ ਲੈ ਕੇ ਗਿਆ, ਉਹ ਆ ਉਹਨਾਂ ਨੇ ਦੱਸਿਆ ਨਹੀਂ।
ਹੂੰ
ਜਿਹੜੇ ਗਾਹ ਸੀ ਨਾ, ਜਿਹੜੇ ਜਾਂਦਾ ਸੀ ਉੱਥੇ ਦੁਕਾਨ ਸੀ ਕਬਾੜ ਦੀ, ਉਹਨੇ ਦੱਸਿਆ ਵੀ ਤੇਰੇ ਚਾਚੇ ਨੂੰ ਇੱਧਰ ਲੈ ਕੇ ਗਿਆ ਬੰਦਾ ਕੋਈ ਬਹਾ ਕੇ।
ਹੂੰ ਹਾਂ ਜੀ।
ਉਹਨੇ ਸਾਨੂੰ ਦੱਸਿਆ ਆਹ ਚਾਈਨਾ ਰੋਡ ਤੇ ਜਾਂਦਾ ਸੀ, ਜਿਹੜਾ ਮਤਲਬ ਚਾਈਨਾ ਰੋਡ ਤੇ ਆਮ ਨੁੱਕੜ ਦੇ ਮੋੜ ਤੇ ਆਉਂਦਾ ਨਾ
ਅੱਛਾ ਜੀ,
ਉਹ ਗ- ਗਾਹਾਂ ਦੇ ਕਰਕੇ ਕੁਆੜ ਦੀ ਦੁਕਾਨ ਹੈ ਉਹਦੀ, ਉਹਨੇ ਕਿਤੇ
ਜੀ, ਕਬਾੜ ਦੀ ਦੁਕਾਨ ਹੈ, ਉੱਥੋਂ ਪਾਇਆ ਇਹਨੂੰ। ਕਿਤੇ ਉਹਨਾਂ ਨੂੰ ਕਿਤੇ ਧਮਕੀ ਧਮਕੀ ਦਿੱਤੀ ਇਹਨੂੰ, ਕੀ ਕੀਤਾ ਉਹਨਾਂ ਨੇ, ਗੋਲੀ ਗਾਲੀ ਦਾ ਧਮਕੀ ਦਿੱਤੀ ਹੈ ਕਹਿੰਦੇ ਆ।
ਅੱਛਾ ਜੀ। ਜੀ ਜੀ
ਤੇ ਅਸੀਂ ਬਹਿ ਜਾ ਤੂੰ ਚੁੱਪ ਕਰਕੇ, ਨਹੀਂ ਤਾਂ ਤੇਰੇ ਗੋਲੀ ਮਾਰ ਦਾਂਗੇ। ਤੇ ਆਹ ਚੁੱਪ ਕਰਕੇ ਬਹਿ ਗਿਆ, ਘਾਬਰ ਗਿਆ।
ਜੀ। ਜੀ
ਘਾਬਰ ਕੇ ਨਾਲ ਹੀ ਉਹ ਬੰਦਾ ਡਰੀ ਜਾਂਦਾ ਤੇ ਆਹ ਮੋਟਰਸਾਈਕਲ ਤੇ ਬਹਿ ਗਿਆ।
ਜੀ
ਤੇ ਗਾਂਹ ਜਾ ਕੇ ਉਹ ਡੇਰੇ ਜਿਹੇ ਹੁੰਦੇ ਆ ਬਾਬੇ ਦੇ, ਤੇ ਉੱਥੇ ਲਿਜਾ ਕੇ ਸਾਈਡ ਤੇ ਇਹਨੂੰ ਖੇਤਾਂ ਵਿੱਚ ਪੈਲੀ ਜੀ ਕੱਚੀ ਜਿਹੀ ਪਈ ਆ, ਉੱਥੇ ਲਿਜਾ ਕੇ ਇਹਨੂੰ ਧਮਕੀ ਦੇ ਕੇ ਪੈਸੇ ਪੂਸੇ ਖੋਲੇ, ਗੁੱਠੀ ਕੱਢ ਲਈ ਇਹਦੀ,
ਜੀ ਜੀ। ਜੀ।
ਇੱਕ ਛਾਪ
ਜੀ
ਛਾਪ ਸੀ ਇਹਦੇ ਉਂਗ- ਗੁੱਠੀ
ਸੀਗੀ, ਉਹ ਕੱਢ ਲਈ।
ਜੀ
ਪੰਜ ਪੰਜ ਛੇ ਹਜ਼ਾਰ ਰੁਪਇਆ ਸੀਗਾ ਉਹ।
ਉਹਦੀ ਪਾਈ ਹੋਈ ਉਂਗਲ ਵਿੱਚ, ਉਹ ਕੱਢ ਲਿਆ ਤੇ ਚਾਰ ਪੰਜ ਹਜ਼ਾਰ ਰੁਪਇਆ ਸੀ ਉਹ ਕੱਢ ਲਿਆ।
ਜੀ।
ਤੇ ਉਹ ਆਦਾ ਹੁਣ ਤੁਰ ਜਾ ਇੱਥੋਂ, ਤੇ ਆ
ਕਢਾ ਕੇ ਲੈ ਕੇ ਆਏ ਸੀ ਆਪਦੀ।
ਅੱਛਾ ਜੀ।
ਆ ਗਿਆ ਚੁੱਪ ਕਰਕੇ। ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਇੱਕ ਵੀਡੀਓ ਬਣੀ ਹੈ ਇਹਦੀ, ਮਤਲਬ ਕੈਮਰੇ ਲੱਗੇ ਉੱਥੇ ਰਾਹ ਤੇ, ਉਹਦੇ
ਉਹ ਤਾਂ ਛੱਡ ਕੇ ਉੱਥੋਂ ਮੈਂ ਵਾਪਸ ਆ ਗਿਆ।
ਜੀ।
ਵਿੱਚ ਵੇਖਿਆ ਤੇ ਅੱਧੇ ਘੰਟੇ ਵਿੱਚ ਹੀ ਵਾਪਸ ਵੀ ਮੁੜਿਆ ਉਹ।
ਤੇ ਮੈਂ ਫਿਰ
ਉਹ ਕਬਾੜੀਆ ਆਖਦਾ ਵਾਪਸ ਵੀ ਮੁੜਿਆ ਉਹ,
ਅੱਛਾ ਜੀ। ਜੀ, ਉਹ ਪਹਿਚਾਣ ਨਹੀਂ ਆਈ ਕਿਸੇ ਤਰ੍ਹਾਂ?
ਪਹਿਚਾਣ ਨਹੀਂ ਆਈ ਜੀ।
ਅੰਕਲ ਜੀ, ਉਹਨਾਂ ਦੀ ਪਹਿਚਾਣ ਆਈ ਨਹੀਂ ਕਿਸੇ ਹਿਸਾਬ ਨਾਲ ਵੀ?
ਇਹ ਜੀ ਮੈਂ ਕੀ ਕਹਿ ਸਕਦਾ ਵੀ ਪਛਾਣ ਤਾਂ ਕਿਹੜੇ ਹਿਸਾਬ ਨਾਲ ਆਊਗੀ ਉਹ। ਮੈਂ ਤਾਂ ਜਦੋਂ ਦੇਖਿਆ ਨਾ
ਮੁੰਡੇ ਨੌਜਵਾਨ ਸੀ, ਕਿੰਨੀ ਕੁ ਉਮਰ ਦੇ ਸੀਗੇ?
ਮੁੰਡਾ ਜੀ, ਉਹ ਤਾਂ ਇੰਨਾ ਸਮਝ ਲਓ ਤੁਸੀਂ ਚਾਲੀ ਪੰਤਾਲੀ ਦੇ ਨੇੜੇ ਤੇ ਸੀ।
ਪੰਤਾਲੀ ਕੁ ਸਾਲਾਂ ਦਾ ਸੀ।
ਹਾਂ, ਬਸ ਇੰਨੀ ਗੱਲ।
ਕੋਈ ਨਸ਼ਾ ਨੁਸ਼ਾ ਕੀਤਾ ਸੀ ਉਹਨਾਂ ਦਾ, ਲੱਗਦਾ ਸੀ ਕੁਛ?
ਨਸ਼ੇ ਦਾ ਤਾਂ ਦੇਖੋ ਮੈਨੂੰ ਤਾਂ ਧਿਆਨ ਦਾ ਨਹੀਂ ਕੀਤਾ ਕਿ ਨਹੀਂ ਕੀਤਾ, ਪਰ ਇੱਕੋ ਹੀ ਮੁੰਡਾ ਸੀ ਮੇਰੇ ਨਾਲ ਮਗਰ।
ਜੀ। ਪਰ ਤੁਸੀਂ ਘਬਰਾ ਗਏ, ਤੁਹਾਨੂੰ ਮੋਟਰਸਾਈਕਲ ਤੇ ਬਹਾ ਲਿਆ, ਦੋ ਜਾਣੇ ਸੀਗੇ, ਜਿਹੜਾ ਇੱਕ ਮੁੰਡਾ ਉਹ ਉੱਤਰ ਗਿਆ।
ਬਸ ਘਬਰਾਏ ਤੋਂ ਤਾਂ ਮੈਨੂੰ ਤਾਂ ਬਸ ਉਹ ਤਾਂ ਪਤਾ ਨਹੀਂ ਸ਼ਾਇਦ ਇੱਥੇ ਹੀ ਰਹਿ ਗਿਆ। ਮੈਨੂੰ ਤਾਂ ਘਬਰਾਹਟ ਜੀ ਹੋ ਕੇ ਨਾ, ਮੈਨੂੰ ਨਹੀਂ ਫੇਰ ਨਹੀਂ ਪਤਾ ਵੀ ਇੱਕ ਸੀ ਕਿ ਦੋ ਸੀ, ਕਿ
ਹੂੰ ਹੂੰ ਠੀਕ ਹੈ।
ਗਿਆ ਇੱਕੋ ਹੀ ਆ ਮੈਨੂੰ ਲੈ ਕੇ।
ਕਿੰਨੇ ਪੈਸੇ ਸੀ ਤੁਹਾਡੇ ਕੋਲੇ ਉਸ ਟਾਈਮ?
ਮੇਰੇ ਕੋਲ ਸੀਗੇ ਪੰਜ ਹਜ਼ਾਰ ਹੋਊ, ਸਾਢੇ ਪੰਜ ਹੋਵੇ, ਸਾਢੇ ਚਾਰ ਹੋਵੇ, ਬਸ ਇੰਨਾ ਕੁ ਸੀਗਾ।
ਅੱਛਾ,
ਹਾਂਜੀ, ਤੇ ਛਾਪ ਸੀਗੀ, ਆ ਛਾਪ ਦੀ ਨਿਸ਼ਾਨੀ ਹੈ, ਆਈ ਵੀ ਸੀ ਛਾਪ, ਇਹ ਖਿੱਚ ਲਈ।
ਹਾਂ। ਵੇਖੋ, ਛਾਪ ਦੀ ਜਿਹੜੀ ਨਿਸ਼ਾਨੀ ਵੀ ਬਣੀ ਹੋਈ ਹੈ ਉਹ ਖਿੱਚ ਲਈ ਗਈ।
ਹਾਂਜੀ,
ਕਿੰਨੇ ਤੋਲਿਆਂ ਦੀ ਛਾਪ ਸੀਗੀ?
ਚਾਰ ਆਨੇ ਘੱਟ ਸੀ, ਚੁਆਨੀ ਪਾਈ ਚਾਰ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਉਹ ਚਾ ਜਿਹੜੇ ਤੁਹਾਡੇ ਕੋਲ ਪੈਸੇ ਉਹ ਕਿੱਥੋਂ ਆਏ ਸੀ ਇੰਨੇ ਜਿਹੜੇ ਜੀ?
ਉਹ ਜੀ ਮੈਂ ਬੈਂਕ ਚੋਂ ਕਢਾ ਕੇ ਨਾ ਤੇ ਘਰੇ ਰੱਖੇ ਹੋਏ ਸੀ, ਤੇ ਆਪਣੇ ਡਾਕਖਾਨਾ ਨਹੀਂ, ਇਹਦੇ ਖਾਤਾ ਹੈ ਮੇਰਾ, ਉਹਦੇ 'ਚ ਖਾਤੇ 'ਚ ਪੈਸੇ ਖਤਮ ਸੀ।
ਹਾਂ ਜੀ। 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 ਜੀ ਜੀ।
ਤੇ ਉਹ ਬੰਦਾ ਜਿਹੜਾ ਉਹ ਕਹਿਣ ਲੱਗਿਆ ਵੀ ਤੂੰ ਖਾਤੇ 'ਚ ਪੈਸੇ ਪਵਾ ਲੈ, ਨਹੀਂ ਤਾਂ ਤੇਰਾ ਖਾਤਾ ਬੰਦ ਹੋ ਜਾਊਗਾ।
ਜੀ। ਜੀ।
ਤੇ ਮੈਂ ਫਿਰ ਸੋਚਿਆ ਵੀ ਖਾਤਾ ਬੰਦ ਹੋ ਜਾਊਗਾ ਤਾਂ ਫਿਰ ਠੀਕ ਨਹੀਂ ਇਹ ਤਾਂ।
ਜੀ।
ਮੈਂ ਫਿਰ ਘਰੋਂ ਪੈਸੇ ਚੱਕੇ ਤੇ ਮੈਂ ਕਿਹਾ ਚੱਲ ਖਾਤੇ 'ਚ ਪਵਾ ਲੈਂਦਾ, ਮੈਂ ਕਿਹਾ ਸਵੇਰੇ ਮੈਂ ਜਾਣਾ ਬਾਹਰ ਤੇ ਮੈਂ ਅੱਜ ਪਵਾ ਦਿੰਦਾ।
ਹੂੰ। ਜੀ। ਜੀ।
ਮੈਂ ਇੱਥੋਂ ਪੈਸੇ ਜੇਬ 'ਚ ਪਾ ਕੇ ਲੈ ਕੇ ਚਲਾ ਗਿਆ ਘਰੇ।
ਜੀ।
ਉੱਥੇ ਜਾ ਕੇ ਮੈਂ ਧਰਮਸਾਲ 'ਤੇ ਪਹਿਲਾਂ ਦੁਕਾਨ 'ਤੇ ਬੈਠਾ, ਦੁਕਾਨ ਤੋਂ ਬੈਠ ਕੇ ਮੁੜ ਕੇ ਨਾਈ ਕੋਲੇ ਆ ਗਿਆ, ਉੱਥੇ ਸੇਫ ਕਰਾਈ ਆ ਮੈਂ।
ਜੀ। ਜੀ।
ਉੱਥੋਂ ਸੇਫ ਕਰਾ ਕੇ ਬਾਹਰ ਆਇਆ ਤੇ ਉੱਥੇ ਉਹ ਮੈਨੂੰ ਟੱਕਰਦੇ ਆ, ਮੈਨੂੰ ਫਿਰ ਪਤਾ ਨਹੀਂ ਕਿੱਥੋਂ ਕੀ ਹੋਇਆ ਕੀ।
ਬਾਂਹ ਦੇ ਸਾਈਡ ਹੀ ਰੱਖੀ ਹੈ। ਜੀ। ਪਰ ਉਹ ਜਿਹੜੇ ਤੁਹਾਨੂੰ ਪਤਾ ਨਹੀਂ ਲੱਗਿਆ, ਤੁਸੀਂ ਕੋਈ ਥਾਣੇ ਰਿਪੋਰਟ ਰਿਪੋਰਟ ਦਿੱਤੀ?
ਹਾਂ ਦਿੱਤੀ ਹੈ, ਹੁਣ ਥਾਣੇ ਰਿਪੋਰਟ ਕੱਲ੍ਹ ਕਰਕੇ ਆਇਆ।
ਕੀ ਕਹਿੰਦੇ ਹੋ ਜੀ?
ਉਹ ਕਹਿੰਦੇ ਕੋਈ ਨਹੀਂ ਪੜਤਾਲ ਕਰਾਂਗੇ, ਤੇ ਕੈਮਰੇ 'ਚ ਜਿਹੜੀ ਹੈ ਫੋਟੋ ਸਾਫ਼ ਨਹੀਂ ਆਈ, ਉਹ ਇਹਦੀ ਜਾਣਕਾਰੀ ਕਰਦੇ ਆ, ਕੋਈ ਪੜਤਾਲ ਕਰਦੇ ਆ, ਬਸ ਇੰਨਾ ਸਾਨੂੰ ਹਾਂਜੀ।
ਅੱਛਾ ਅੱਛਾ ਜੀ। ਜੀ। ਕੰਮ ਕੀ ਕਰਦੇ ਹੋ ਅੰਕਲ ਜੀ ਵੈਸੇ ਤੁਸੀਂ?
ਮੈਂ ਤਾਂ ਜੀ ਹੁਣ ਬੁੜਾ ਬੰਦਾ, ਮੈਥੋਂ ਤਾਂ ਕੰਮ ਤਾਂ ਕੋਈ ਹੈ ਨਹੀਂ, ਵਿਹਲਾ ਹੀ ਆ।
ਅੱਛਾ ਜੀ।
ਪਹਿਲਾਂ ਅੱਗੇ ਤਾਂ ਫੇਰੀ ਮਾਰਦਾ ਸੀ ਕੁਆੜ ਦੀ।
ਅੱਛਾ ਜੀ।
ਹਾਂਜੀ, ਹੁਣ ਤਾਂ ਕੰਮ ਕਾਰ ਤਾਂ ਹੈ ਨਹੀਂ ਕੋਈ।
ਬਿਲਕੁਲ।
ਮੁੰਡੇ ਆ ਜਿਹੜੇ ਖਾਣ ਪੀਣ ਨੂੰ ਦੇ ਦਿੰਦੇ ਆ ਮਾੜਾ ਮੋਟਾ, ਜਾਂ ਪਿਲਸਨ ਆਉਂਦੀ ਆ, ਉਹ ਬਸ ਖਾ ਪੀ ਲੈਂਦੇ, ਹੋਰ ਕੀ ਕੰਮ ਆ।
ਬਸ ਘਰ ਦਾ ਗੁਜ਼ਾਰਾ, ਜਿਹੜੇ ਹਿਸਾਬ ਨਾਲ ਘਰ ਦੇ ਹਾਲਾਤ ਆ, ਘਰ ਦਾ ਗੁਜ਼ਾਰਾ ਮਸਾਂ ਹੀ ਹੈ।
ਮਸਾਂ ਹੀ ਹੈ ਜੀ, ਆਹ ਹਾਲਾਤ ਦੇਖ ਲਓ ਕਰਦੇ। ਤੇ ਬੜਾ ਧੱਕਾ ਮੇਰੇ ਨਾਲ ਹੋਇਆ, ਬਸ ਮੈਂ ਤਾਂ ਘਬਰਾ ਗਿਆ, ਮੈਨੂੰ ਤਾਂ ਊਂ ਹੀ ਨਹੀਂ ਪਤਾ ਵੀ ਕੀ ਬਣ ਕੇ ਗਿਆ ਤੇਰੇ ਨਾਲ
ਇਨਸਾਫ ਚਾਹੀਦਾ।
ਬਿਲਕੁਲ।
ਇੰਨਾ।
ਵੇਖੋ ਅੰਕਲ ਜੀ ਕਹਿੰਦੇ ਵੀ ਮੈਂ ਤਾਂ ਘਬਰਾ ਗਿਆ। ਇਹ ਕੀ ਅਹ, ਕਿਸ ਦਿਨ ਦੇ ਤਰੀਕ ਕੀ ਸੀ ਉਸ ਦਿਨ ਜੀ?
ਕੱਲ ਦੀ।
ਕੱਲ੍ਹ ਦੀ ਗੱਲ,
ਕੱਲ੍ਹ ਦੀ ਗੱਲ, ਚੌਦਾਂ
ਚੌਦਾਂ ਤਰੀਕ।
ਹਾਂਜੀ ਹਾਂਜੀ, ਕੱਲ੍ਹ ਦੀ ਗੱਲ ਹੈ, ਗਿਆਰਾਂ ਵੱਜ ਕੇ ਵੀਹ ਇੱਕੀ, ਬਸ ਇਹੋ ਜਿਹਾ ਹੀ ਆ, ਵੀਹ ਕੁ ਮਿੰਟ ਦੀ ਗੱਲ ਆ।
ਤਰੀਕ ਸੀ। ਮੋਬਾਈਲ ਵੀ ਸੀ ਕੋਲੇ ਤੁਹਾਡੇ?
ਹਾਂ, ਮੋਬਾਇਲ ਸੀਗਾ ਮੇਰੀ ਜੇਬ 'ਚ।
ਉਹ ਵੀ ਖੋਹ ਕੇ ਲੈ ਗਏ?
ਨਹੀਂ, ਉਹ ਬਟਨ ਵਾਲਾ ਸੀਗਾ, ਉਹ ਬ- ਦੇਖਭਾਲ ਕੇ ਨਾ ਇਹ ਸਾਰਾ ਕੁਝ ਫਰੋਲਿਆ ਮੇਰਾ ਕਾਗਜ਼ ਆ ਜਿਹੜਾ ਆਹ
ਹਾਂ। ਅੱਛਾ ਜੀ।
ਇਹ ਸਾਰਾ ਐਵੇਂ ਕੱਢ ਲਿਆ।
ਦੇਖੋ, ਆਹ ਦੇਖੋ, ਆਹ ਵਿੱਚ ਨਾ ਕੈਪਸੂਲ ਹੈ ਮੇਰੇ, ਉਹ ਖਾਂਦਾ ਮੈਂ ਤੇਜ਼ਾਬ ਦੇ।
ਹਾਂ ਜੀ। ਜੀ।
ਹਾਂਜੀ, ਤੇ ਦੂਜੇ ਫਿਰ ਇਹਦੇ 'ਚ ਹੀ ਪੈ- ਉਹ ਪਾਇਆ ਵਾ ਸੀ ਮੋਬਾਇਲ ਛੋਟਾ, ਉਹ ਮੈਨੂੰ ਵਾਪਸ ਫੜਾਤਾ, ਆਪ ਵੀ ਵਾਪਸ ਫੜਾਤੇ।
ਜੀ। ਅੱ- ਅੱਛਾ, ਉਹ ਨਹੀਂ ਲੈ ਕੇ ਗਏ?
ਕਹਿੰਦੇ ਇਹ ਕੀ ਹੈ, ਉਹ ਕੀ ਹੈ, ਮੈਂ ਤਾਂ ਪੁੱਛਿਆ ਤੇ ਮੁੜ ਕੇ ਇਹ ਵਾਪਸ ਫੜਾਤੇ।
ਹਾਂ। ਹੂੰ।
ਮੈਂ ਇਹ ਜੇਬ 'ਚ ਪਾ ਲਿਆ, ਮੋਬਾਇਲ ਵੀ ਪਾ ਲਿਆ। ਮੁੜ ਕੇ ਫਿਰ ਮੇਰੀ ਆਹ ਦੂਜੀ ਜੇਬ 'ਚ ਕਮੀਜ਼ ਦੂਜਾ ਸੀ ਨਾਲੇ ਕਾਲੇ ਰੰਗ ਦਾ ਸੀ।
ਮੋਟਰਸਾਈਕਲ ਕਿਹੜੇ ਰੰਗ ਦਾ ਸੀ ਫਿਰ? ਨੰਬਰ ਨੰਬਰ ਯਾਦ ਆ ਜੀ?
ਨਹੀਂ ਜੀ, ਮੈਂ ਤਾਂ ਕੋਈ ਨੰਬਰ ਨਹੀਂ ਦੇਖਿਆ, ਨਾ ਤਾਂ ਮੈਂ ਪੜ੍ਹਿਆ ਹੋਇਆ, ਅਨਪੜ੍ਹ ਹਾਂ ਮੈਂ ਤਾਂ।
ਹਾਂ, ਪਰ ਤੁਸੀਂ ਘਬਰਾ ਗਏ ਸੀ ਉਸ ਤੋਂ।
ਮੈਂ ਤਾਂ ਊਂ ਵੈਸੇ ਘਬਰਾ ਗਿਆ, ਮੈਨੂੰ ਤਾਂ ਬਸ ਮੋਟਰਸਾਈਕਲ ਕਾਲਾ ਜਿਹਾ ਦੱਸਿਆ ਬਸ, ਹੋਰ ਮੈਨੂੰ ਕੋਈ ਖਿਆਲ ਦਾ
ਡੀਲੈਕਸ ਸੀਗਾ ਕਿ ਕਿਹੜਾ ਸੀ, ਸਪਲੈਂਡਰ ਸੀ, ਕਿਹੜਾ ਸੀ?
ਮੈਂ ਤਾਂ ਜੀ ਜਾਣਦਾ ਹੀ ਨਹੀਂ ਇੰਨੇ ਦਾ।
ਅੱਛਾ, ਇਸ ਚੀਜ਼ ਦਾ ਨਹੀਂ ਪਤਾ।
ਹਾਂਜੀ ਹਾਂਜੀ,
ਵੇਖੋ ਅੰਕਲ ਜੀ ਕਹਿੰਦੇ ਵੀ ਮੈਂ ਉਸ ਟਾਈਮ ਘਬਰਾ ਗਿਆ ਸੀ।
ਬਾਕੀ ਮੋਟਰਸਾਈਕਲ ਦੇ ਨਾ ਪਿੱਛੇ ਫੜਨ ਵਾਲਾ ਜਿਹੜਾ ਹੁੰਦਾ ਉਹ ਹੈ ਨਹੀਂ ਸੀ।
ਅੱਛਾ, ਉਹ ਹੈ ਨਹੀਂ ਸੀ।
ਹਾਂਜੀ, ਉਹ ਹੈ।
ਵੇਖੋ ਜਿਹੜੇ ਪੁਲਿਸ ਵਾਲੇ ਉਹ ਆਪਣੀ ਕਾਰਵਾਈ ਕਰ ਰਹੇ ਆ, ਕੈਮਰੇ ਦੇ ਵਿੱਚੋਂ ਜਿਹੜਾ ਉਹਨਾਂ ਨੇ ਸਬੂਤ ਭਾਲਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਉਹ ਕੈਮਰੇ ਦੇ ਵਿੱਚੋਂ ਸਬੂਤ ਮਿਲੇ ਨਹੀਂ ਉਹਨਾਂ ਨੂੰ।
ਹਾਂਜੀ ਹਾਂਜੀ, ਉਹ ਪਛਾਣ ਨਹੀਂ ਹੋਈ ਉਹ ਬੰਦੇ ਦੀ। ਬੰਦਾ ਤਾਂ ਉਹਦਾ ਕੈਮਰੇ 'ਚ ਦਿਸਦਾ ਤੇ ਪਛਾਣ ਨਹੀਂ ਹੁੰਦੀ।
ਹਾਂ।
ਉਹ ਕ- ਉੱਥੇ ਨਾ ਜਿੱਥੇ ਕੈਮਰੇ ਦਾ ਹਿਸਾਬ ਕਿਤਾਬ ਬਣਦਾ, ਉੱਥੋਂ ਨੀਵੀਂ ਜਿਹੀ ਪਾਈ ਵੀ ਆ ਉਹਦੇ ਮੁੰਡੇ ਦੀ।
ਹੂੰ। ਵੇਖੋ ਅੰਕਲ, ਤੁਹਾਡੀ ਉਮਰ ਕਿੰਨੀ ਹੈ ਅੰਕਲ ਜੀ ਤੁਹਾਡੀ?
ਸਰੀਰ 'ਚ ਚੰਗਾ। ਮੇਰੀ ਤਾਂ ਜੀ ਬਹੱਤਰ ਚੁਹੱਤਰ ਦੀ ਹੈਗੀ ਆ।
ਵੇਖੋ ਬਜ਼ੁਰਗ ਆ ਹਨਾ, ਦੋਨੇ ਮੀਆਂ ਬੀਬੀ ਖੜੇ ਆ, ਘਰ ਦਾ ਗੁਜ਼ਾਰਾ ਵੀ ਮਸਾਂ ਚੱਲਦਾ ਹੋਊਗਾ ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਆ। ਮੈਂ ਚੋਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾਗਾ ਯਾਰ, ਤੁਸੀਂ ਆ ਬਜ਼ੁਰਗਾਂ ਦੇ ਹਾਲ ਦੇਖ ਲਿਆ ਕਰੋ, ਕਿਵੇਂ ਉਹ ਪੈਨਸ਼ਨ ਕਢਾ ਕੇ ਆਪਦੀ ਜਿਹੜਾ ਮਸਾਂ ਗੁਜ਼ਾਰਾ ਕਰਦੇ ਹੋਣਗੇ ਹਨਾ। ਤੇ ਉਮਰ ਵੀ ਹੈ ਨਹੀਂ ਗੀ ਕਮਾਉਣ ਦੀ, ਤੇ ਘਰ ਦੇ ਹਾਲਾਤ ਵੀ ਕਾਫੀ ਜਿਹੜੇ ਹੈਗੇ ਆ ਨਾਜ਼ੁਕ ਆ, ਤੇ ਘਰ ਦੇ ਹਾਲਾਤ ਕਾਫੀ ਨਾਜ਼ੁਕ ਆ ਹਨਾ ਇਹਨਾਂ ਦੇ।
ਹਾਂਜੀ ਹਾਂਜੀ।
ਗੁਜ਼ਾਰਾ ਵੀ ਮੇਰੇ ਹਿਸਾਬ ਨਾਲ ਮਸਾਂ ਹੀ।
ਹਾਂਜੀ, ਪਿਲਸਣ ਨਾਲ ਹੀ ਚੱਲਦਾ ਜੀ।
ਦਵਾਈ ਮੇਰੀ ਚੱਲਦੀ ਰਹਿੰਦੀ, ਦਵਾਈ ਮੇਰੀ ਹਰ ਗੇੜੇ ਦਵਾਈ ਚੱਲਦੀ ਨਾ, ਦਵਾਈ ਖਾਵਾਂ ਨਾ ਤੇ ਮੈਂ ਮੰਜੇ ਤੇ ਵੀ ਉੱਠਦੀ ਨਹੀਂ, ਪਈ ਰਹਿੰਦੀ।
ਹੁਣ ਜੀ ਇਹਦੀ ਆਪ ਦੀ ਦਵਾਈ ਖੰਘ ਦੀ ਕਈ ਸਾਲਾਂ ਤੋਂ ਹੀ ਚੱਲਦੀ ਹੈ। ਜੇ ਦਵਾਈ ਖਾ ਲੈਂਦੀ ਹੈ ਤਾਂ ਮਾੜਾ
ਫਿਰ
ਟੈਨਸ਼ਨ ਟੈਨਸ਼ਨ ਹੋ ਗਈ ਹੋਊਗੀ ਮਾਤਾ ਫਿਰ ਉਸ ਚੀਜ਼ ਦੀ ਹੁਣ ਵੀ ਜਦੋਂ ਪੈਸੇ ਲੈ।
ਮੋਟਾ।
ਹੁਣ ਤਾਂ ਇਹ ਟੈਨਸ਼ਨ, ਪਹਿਲਾਂ ਦੀ ਮੈਨੂੰ ਦਵਾਈ ਬਾਰਾਂ ਤੇਰਾਂ ਸਾਲ ਹੋ ਗਏ ਦਵਾਈ ਖਾਂਦੇ ਨੂੰ ਖੰਘ ਦੀ, ਇਹ ਖੰਘ ਨਹੀਂ ਜਾਂਦੀ ਸੀ ਮੇਰੀ।
ਜੀ। ਜੀ।
ਬਥੇਰੀ ਥਾਂ ਦਵਾਈ ਜਿੱਥੇ ਤੁਸੀਂ ਆਖਤਾ ਤਾਂ ਉੱਥੋਂ ਦਵਾਈ ਲਿਆਂਦੀ, ਇਹਨਾਂ ਨੇ ਆਖਤਾ ਉੱਥੋਂ ਲਿਆਂਦੀ, ਉਹਨਾਂ ਨੇ ਆਖਤਾ ਉੱਥੋਂ ਵੀ।
ਕਦੀ ਕੋਈ ਕਿਤੇ ਕਹਿ ਦਿੰਦਾ ਉੱਥੋਂ ਲੈ ਆਉਂਦੀ, ਕਦੀ ਕਿਤੇ ਕਹਿ ਦਿੰਦੇ ਉੱਥੇ ਲੈ ਆਉਂਦੇ ਆ, ਫਿਰ ਦਵਾਈ ਨਹੀਂ ਮੇਰੀ ਲੱਗੀ।
ਮੈਂ ਕਿਹਾ ਕਿਤੇ ਆਰਾਮ ਆ ਜੇ, ਪਰ ਆਰਾਮ ਕਿਤੇ ਨਹੀਂ ਲੱਗਿਆ ਕੋਈ।
ਮੇਰੀ ਪੈਨਸ਼ਨ ਦੇ ਤਾਂ ਫਿਰ ਮੇਰੇ ਦਵਾਈਆਂ ਤੇ ਜਾਂਦੀ ਹੈ।
ਹੁਣ ਸਾਲ ਡੂਢ ਸਾਲ ਤੋਂ ਥੋੜ੍ਹਾ ਜਿਹਾ ਨਾ ਮੁਕਤਸਰ ਦਵਾਈ ਖਾਧੀ ਹੈ, ਉਹਦੇ ਨਾਲ ਥੋੜ੍ਹਾ ਜਿਹਾ ਆਰਾਮ ਜਿਹਾ ਲੱਗਿਆ।
ਹੂੰ। ਹੂੰ।
ਬਾਕੀ ਖੰਘ ਉੱਠਦੀ ਜਦੋਂ ਤਾਂ ਇੱਕਦਮ ਹੀ ਉੱਠਦੀ ਹੈ। ਤੇ ਊਂ ਬਸ ਹੁਣ ਡੱਬ ਵਾਲੀ ਤੋਂ ਦਵਾਈ ਲਿਆਉਂਦੇ ਆ, ਉਹਨਾਂ ਨੂੰ ਕਿਸੇ ਨੇ ਦੱਸਿਆ। ਹੁਣ ਇਹ ਜਦੋਂ ਭਾਣਾ ਵਾਪਰਿਆ ਤੜਕੇ ਦਵਾਈ ਲੈਣ ਗਈ ਹੈ
ਕੱਲ ਗਈ ਸੀ ਮੈਂ, ਚਲੀ ਗਈ ਸੀ,
ਹੂੰ।
ਤੇ ਭਾਣੇ ਦੀ ਸੁਣ ਕੇ ਫਿਰ ਵਾਪਸ ਆਇਆ, ਪ੍ਰਾਹੁਣਾ ਵੀ ਵਾਪਸ ਆਇਆ ਲੈ ਕੇ ਵੀ ਆਹ ਗੱਲ ਕੀ ਬਣ ਗਈ।
ਘਰ ਦੇ ਵਿੱਚ ਕੌਣ ਕੌਣ ਹੈ ਜੀ?
ਘਰ ਦੇ ਵਿੱਚ ਇੱਥੇ ਤਾਂ ਜੀ ਇੱਕ ਤਾਂ ਵੱਡਾ ਮੁੰਡਾ, ਉਹਦੇ ਘਰੋਂ ਗੁਜ਼ਰ ਗਈ।
ਹੂੰ। ਹੂੰ।
ਦੋ ਪੁੱਤਰ ਆ, ਉਹ ਵੀ ਨਲਾਇਕ ਹੀ ਸਮਝੋ, ਉਹ ਕੰਮ ਕਾਰ ਕੁਛ ਨਹੀਂ ਕਰਕੇ ਰਾਜੀ।
ਹੂੰ। ਹੂੰ।
ਹਾਂਜੀ, ਮੁੰਡਾ ਤਾਂ ਜਿਹੜਾ ਵੱਡਾ ਉਹ ਸਿਲਾਈ ਦਾ ਕੰਮ ਕਰਦਾ, ਉਹ ਵੀ ਕਿਤੇ ਕਰ ਲਿਆ ਕਿਤੇ ਨਾ ਕਰ ਲਿਆ, ਉਹ ਨਸ਼ਾਈ ਜਾਂ ਸ਼ਰਾਬ ਪੀਂਦਾ ਬਸ। ਅਤੇ ਇੱਕ ਮੁੰਡਾ ਵੱਡਾ ਉੱਤੇ ਰਹਿੰਦਾ,
ਉਹ ਵੀ ਪੀਂਦਾ।
ਹੂੰ।
ਉਹ ਆਪਦਾ ਅੱਡੋ ਅੱਡੀ ਹੈ।
ਹੂੰ। ਔਖਾ ਹੋ ਜਾਂਦਾ ਗੁਜ਼ਾਰਾ।
ਹਾਂਜੀ, ਅਸੀਂ ਜੀ ਆਪਦਾ ਜਿਹੜਾ ਕੋਈ ਪੈਨਸ਼ਨ ਮਿਲ ਜਾਂਦੀ ਹੈ ਮਾੜੀ ਮੋਟੀ, ਜਾਂ ਇੱਕ ਛੋਟਾ ਮੁੰਡਾ ਹੈਗਾ ਉਹ ਸੌ ਪੰਜਾਹ ਦੇ ਦਿੰਦਾ ਸਾਨੂੰ ਖਾਣ ਪੀਣ ਨੂੰ, ਬਸ ਗੁਜ਼ਾਰਾ ਚਲਾਈ ਜਾਂਦੇ, ਕੀ ਕਰੀਏ।
ਹਾਂ।
ਜਾਣਾ ਆਉਣਾ ਵੀ ਕਿਤੇ ਪੈ ਜਾਂਦਾ, ਕਿਤੇ ਕੁੜੀ ਕਤਰੀ ਨੂੰ ਵੀ ਦਸ ਰੁਪਈਏ ਦੇਣੇ ਪੈਂਦੇ ਆ, ਆ ਜਾਂਦੀ ਆ ਤਾਂ।
ਬਸ ਇਹ ਹਿਸਾਬ ਹੈ ਜੀ, ਕੀ ਕਰੀਏ, ਬਹੁਤ ਮਜਬੂਰੀ ਹੈ ਸਾਡੀ।
ਵੇਖੋ, ਹੱਥ ਜੋੜ ਕੇ ਬੇਨਤੀ ਹੈ, ਜੇਕਰ ਉਹ ਭਰਾ ਕੋਈ ਵੀਡੀਓ ਦੇਖਦਾ ਹੋਵੇ ਹਨਾ, ਤਾਂ ਬੇਨਤੀ ਕਰ ਸਕਦੇ ਹਾਂ ਅਸੀਂ ਵੀ ਯਾਰ ਆ ਬਜ਼ੁਰਗਾਂ ਦੇ ਜਿਹੜੇ ਪੈਸੇ ਜਾਂ ਅੰਗੂਠੀ ਆ ਖੋਹ ਕੇ ਲੈ ਕੇ ਗਿਆ, ਤੂੰ ਵਾਪਸ ਕਰ ਦੇ। ਜੇਕਰ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦੋਗੇ, ਹੋ ਸਕਦਾ ਉਹ ਭਰਾ ਤੱਕਰ ਪਹੁੰਚ ਜੂਗੀ, ਤਾਂ ਉਹ ਭਰਾ ਗੁਪਤ ਰੱਖਾਂਗੇ ਅਸੀਂ ਵੀ ਉਹਦੀ ਜਿਹੜੇ ਸਮਾਨ ਲੈ ਕੇ ਗਿਆ, ਪੈਸੇ ਲੈ ਕੇ ਗਿਆ, ਕੁਝ ਵੀ ਲੈ ਕੇ ਗਿਆ, ਉਹਨੂੰ ਜਿਹੜਾ ਬਣਦਾ ਇਨਾਮ ਵੀ ਦਵਾ ਦਾਂਗੇ, ਠੀਕ ਆ। ਪਰ ਇਹਨਾਂ ਦੇ ਬਜ਼ੁਰਗ ਜੋੜੇ ਦਾ ਹਨਾ, ਇਹਨਾਂ ਨੂੰ ਨੀਂਦ ਨਹੀਂ ਆਉਂਦੀ ਗੀ। ਜਿਹੜੇ ਹਿਸਾਬ ਨਾਲ ਪਹਿਲਾਂ ਕੈਮਰੇ ਆਫ ਤੋਂ ਇਹਨਾਂ ਨੇ ਹਾਲਾਤ ਦੱਸੇ ਆ, ਘਰ ਦੇ ਹਾਲਾਤ ਵੀ ਤੁਹਾਨੂੰ ਮੈਂ ਦਿਖਾਵਾਂ ਤਾਂ ਕਾਫੀ ਜ਼ਿਆਦਾ ਨਾਜ਼ੁਕ ਆ, ਠੀਕ ਹੈ। ਮਸਾਂ ਹੀ ਜਿਹੜੇ ਘਰ ਦੇ ਗੁਜ਼ਾਰਾ ਚੱਲਦਾ ਹੋਊਗਾ ਤੇ ਪਰ ਸਾਡਾ ਫਰਜ਼ ਬਣਦਾ ਗਾ ਜਿੰਨਾ ਕਿ ਹੋ ਸਕਦਾ ਵੀ ਭਲਾਈ ਕਰਨਾ। ਤੁਸੀਂ ਵੀ ਵੀਡੀਓ ਨੂੰ ਸ਼ੇਅਰ ਕਰਿਓ, ਉਹ ਭਰਾ ਤੱਕ ਵੀਡੀਓ ਪਹੁੰਚ ਜੇ, ਹੋ ਸਕਦਾ ਉਹਦੇ ਮਨ ਦੇ ਵਿੱਚ ਕੋਈ ਭਾਵਨਾ ਜਾਗ ਪਏ ਕਿ ਇਹ ਬਜ਼ੁਰਗ ਦੇ ਜਿਹੜੇ ਪੈਸੇ ਵਾਪਸ ਕਰ, ਜਿਹਦੇ ਕਰਕੇ ਹੋ ਸਕਦਾ ਉਹ ਬਜ਼ੁਰਗ ਦੀ ਜਿਹੜੀ ਉਹ ਉਮਰ ਲੰਮੀ ਹੋ ਜੇ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।